ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ ਉੱਪਲ। ਦੋਸਤੋ, ਕਣਕ ਦਾ ਸੀਜ਼ਨ ਲਗਭਗ ਖਤਮ ਹੋ ਚੁੱਕਾ ਹੈ, ਥੋੜ੍ਹੀਆਂ ਬਹੁਤੀਆਂ ਕਣਕਾਂ ਹੀ ਵੱਢਣ ਵਾਲੀਆਂ ਰਹਿ ਗਈਆਂ ਨੇ। ਜ਼ਿਆਦਾਤਰ ਇਲਾਕਿਆਂ ਦੇ ਵਿੱਚੋਂ ਵਾਢੀ ਜਿਹੜੀ ਸੰਪੂਰਨ ਹੋ ਗਈ ਏ ਤੇ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਜਿਹੜੇ ਦਿਨ ਚਲੀ ਜਾਂਦੇ ਨੇ, ਇਹਨਾਂ ਦੇ ਵਿੱਚ ਠੇਕੇ ਵਾਲੀਆਂ ਜ਼ਮੀਨਾਂ ਦਾ ਹਿਸਾਬ ਕਿਤਾਬ ਜ਼ਰੂਰ ਕਰ ਲੈਣਾ ਚਾਹੀਦਾ ਹੈ ਕਿ ਆਪਾਂ ਨੂੰ ਕਿੰਨੀ ਕੁ ਬਚਤ ਹੋਈ ਹੈ ਠੇਕੇ ਵਾਲੀਆਂ ਜ਼ਮੀਨਾਂ ਦੇ ਵਿੱਚੋਂ, ਜਾਂ ਫਿਰ ਘਾਟਾ ਪਿਆ ਏ ਤਾਂ ਕਿੰਨਾ ਪਿਆ ਏ, ਜੇ ਵਾਧਾ ਪਿਆ ਏ ਤਾਂ ਕਿੰਨਾ ਹੋਇਆ ਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਡਿਟੇਲ ਦੇ ਨਾਲ ਸਾਰੇ ਜਿਹੜੇ ਮੋਟੇ-ਮੋਟੇ ਖਰਚੇ ਨੇ, ਜ਼ਿਆਦਾ ਬਰੀਕ ਖਰਚਿਆਂ ਨੂੰ ਛੱਡ ਕੇ ਆਪਾਂ ਉਹਨਾਂ ਨੂੰ ਗਿਣ ਕੇ ਨਾਲ ਦੀ ਨਾਲ ਜਿਹੜੀ ਆਪਾਂ ਨੂੰ ਆਮਦਨ ਹੋਈ ਏ ਉਹਨਾਂ ਦੋਵਾਂ ਚੀਜ਼ਾਂ ਨੂੰ ਮਿਲਾ ਕੇ ਅੱਜ ਦੀ ਇਸ ਵੀਡੀਓ ਦੇ ਵਿੱਚ ਵੇਖਾਂਗੇ ਕਿ ਇੱਕ ਨਾਰਮਲ ਜ਼ਿਮੀਂਦਾਰ ਨੂੰ ਠੇਕੇ ਵਾਲੀ ਜ਼ਮੀਨ ਦੇ ਵਿੱਚੋਂ ਕਿੰਨੇ ਕੁ ਰੁਪਈਏ ਬਚ ਗਏ ਨੇ ਤੇ ਨਾਲ ਦੀ ਨਾਲ ਆਉਣ ਵਾਲੇ ਸੀਜ਼ਨ ਜਿਹੜੀ ਨਵੀਆਂ ਠੇਕੇ ਤੇ ਜ਼ਮੀਨਾਂ ਹੁਣ ਰੱਖਣੀਆਂ ਨੇ ਜਿਨ੍ਹਾਂ ਜਿਨ੍ਹਾਂ ਜ਼ਿਮੀਂਦਾਰਾਂ ਨੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਾਰਾ ਕੁਝ ਬਿਲਕੁਲ ਡਿਟੇਲ ਦੇ ਨਾਲ ਮੈਂ ਤੁਹਾਨੂੰ ਦੱਸੂੰਗਾ। ਜੇਕਰ ਆਪਣੇ ਚੈਨਲ ਨੂੰ ਤੁਸੀਂ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਜ਼ਰੂਰ ਸਬਸਕ੍ਰਾਈਬ ਕਰਕੇ ਨਾਲ ਬੈਲ ਦਬਾ ਲਓ, ਤਾਂ ਜੋ ਆਉਣ ਵਾਲੇ ਸੀਜ਼ਨ ਦੇ ਨਾਲ ਰਿਲੇਟਡ ਜਿਹੜੀਆਂ ਵੀਡੀਓ ਨੇ ਉਹ ਬਿਲਕੁਲ ਡਿਟੇਲਡ ਵੀਡੀਓ ਜਿਹੜੀਆਂ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਦੋਸਤੋ, ਸਭ ਤੋਂ ਪਹਿਲੇ ਨੰਬਰ ਤੇ ਜਿਹੜੀ ਵੱਡੀ ਜਿਹੜੀ ਮੇਨ ਗੱਲ ਹੈ ਕਿ ਠੇਕੇ ਵਾਲੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਵਿੱਚੋਂ ਕਦੇ ਵੀ ਆਪਾਂ ਨੂੰ ਬੰਪਰ ਝਾੜ ਤੇ ਵੇਖਣ ਨੂੰ ਨਹੀਂ ਮਿਲਦੇ। ਇਹ ਤਾਂ ਤੁਸੀਂ ਭੁੱਲ ਜਾਓਗੇ, ਤੁਹਾਨੂੰ ਉਹਨਾਂ ਦੇ ਜ਼ਮੀਨਾਂ ਦੇ ਵਿੱਚੋਂ 24-25 ਕੁਇੰਟਲ ਕਣਕ ਜਿਹੜੀ ਵੇਖਣ ਨੂੰ ਮਿਲ ਜਾਊਗੀ। ਜ਼ਿਆਦਾਤਰ ਜਿਹੜੀਆਂ ਠੇਕੇ ਵਾਲੀਆਂ ਜ਼ਮੀਨਾਂ ਹੁੰਦੀਆਂ ਨੇ 15 ਤੋਂ ਲੈ ਕੇ ਚਲੋ 18 ਕੁ ਕੁਇੰਟਲ ਤੱਕ ਜਿਹੜੀ ਐਵਰੇਜ ਹੁੰਦੀ ਹੈ ਕਣਕ ਦੀ, 18-20 ਕੁਇੰਟਲ ਠੇਕੇ ਵਾਲੀ ਕਣਕ ਜਿਹੜੀ ਜ਼ਮੀਨ ਹੈ ਉਹਦੇ ਵਿੱਚੋਂ ਇੱਥੋਂ ਕੁ ਤੱਕ ਹੀ ਕਣਕ ਨਿਕਲਦੀ ਹੈ, ਕਿਉਂਕਿ ਵਾਰ-ਵਾਰ ਠੇਕੇ ਤੇ ਜਾਣ ਦੇ ਕਰਕੇ ਉਹ ਜ਼ਮੀਨਾਂ ਚੂਸੀਆਂ ਹੁੰਦੀਆਂ ਨੇ। ਤੇ ਝੋਨੇ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ 28-30 ਕੁਇੰਟਲ ਤੱਕ ਹੀ ਝੋਨਾ ਜਿਹੜਾ ਉਹਨਾਂ ਜ਼ਮੀਨਾਂ ਦੇ ਵਿੱਚੋਂ ਆਮ ਨਾਰਮਲੀ ਨਿਕਲਦਾ ਹੈ। ਪਿਛਲੇ ਸਾਲ ਦੇ ਵਿੱਚ ਜਿਹੜੇ ਠੇਕੇ ਚੱਲੇ ਨੇ 70,000 ਰੁਪਏ ਨਾਰਮਲ ਠੇਕਾ ਚੱਲਿਆ ਹੈ। ਆਮ ਹਰ ਇੱਕ ਇਲਾਕੇ ਦੇ ਵਿੱਚ ਆਪਾਂ ਨੂੰ 70,000 ਤੱਕ ਜਿਹੜੀਆਂ ਜ਼ਮੀਨਾਂ ਜਾਂਦੀਆਂ ਦਿਖਾਈ ਦਿੱਤੀਆਂ ਨੇ। ਹਾਲਾਂਕਿ ਇਸ ਸਾਲ ਤਾਂ 85-85 ਹਜ਼ਾਰ ਤੱਕ ਵੀ ਕਈ ਇਲਾਕਿਆਂ ਦੇ ਵਿੱਚ ਜ਼ਮੀਨਾਂ ਜਿਹੜੀਆਂ ਜਾ ਚੁੱਕੀਆਂ ਨੇ ਠੇਕਿਆਂ ਦੇ ਉੱਤੇ। ਸੋ 70,000 ਨੂੰ ਜੇਕਰ ਆਪਾਂ ਲੈ ਕੇ ਚੱਲਦੇ ਹਾਂ ਤੇ ਮੋਟੇ-ਮੋਟੇ ਖਰਚੇ ਗਿਣਦੇ ਹਾਂ। ਵੇਖੋ, ਸਭ ਤੋਂ ਪਹਿਲੇ ਨੰਬਰ ਤੇ ਆਪਾਂ ਝੋਨੇ ਦੀ ਗੱਲ ਕਰਦੇ ਹਾਂ ਕਿ ਆਪਾਂ ਦਾ ਜੇਕਰ 28 ਕੁਇੰਟਲ ਝੋਨਾ ਨਿਕਲਦਾ ਹੈ ਕਿੱਲੇ ਦੇ ਵਿੱਚੋਂ, 2203 ਰੁਪਏ ਪਿਛਲੀ ਵਾਰੀ ਰੇਟ ਸੀ, ਤਾਂ ਤੁਹਾਡਾ 61,684 ਕੁ ਰੁਪਈਆਂ ਦਾ ਝੋਨਾ ਜਿਹੜਾ ਇੱਕ ਕਿੱਲੇ ਦੇ ਵਿੱਚੋਂ ਬਣ ਜਾਂਦਾ ਹੈ। ਕਣਕ 20 ਕੁਇੰਟਲ ਜੇਕਰ ਆਪਣੀ ਨਿਕਲਦੀ ਹੈ, 2275 ਰੁਪਏ ਕਣਕ ਦਾ ਰੇਟ ਹੈ, ਤਾਂ 45,500 ਰੁਪਈਏ ਦੀ ਆਪਣੀ ਕਣਕ ਬਣਦੀ ਏ। ਦੋਵਾਂ ਚੀਜ਼ਾਂ ਨੂੰ, ਕਣਕ ਝੋਨੇ ਨੂੰ ਮਿਲਾ ਕੇ ਆਪਣਾ 1,07,184 ਕੁ ਰੁਪਏ ਜਿਹੜੇ ਆਪਾਂ ਨੂੰ ਆਮਦਨ ਹੋ ਜਾਂਦੀ ਹੈ, ਜੇਕਰ ਇੰਨਾ ਇੰਨਾ ਝਾੜ ਆਪਣੀ ਜ਼ਮੀਨ ਦੇ ਵਿੱਚੋਂ ਨਿਕਲਦਾ ਹੈ, ਜੇਕਰ ਕੋਈ ਕੁਦਰਤੀ ਆਫਤ ਨਹੀਂ ਆਉਂਦੀ, ਜੇਕਰ ਸਹੀ ਸਲਾਮਤ ਆਪਾਂ ਚੱਲਦੇ ਰਹਿੰਦੇ ਹਾਂ। ਇਹਦੇ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਜੇਕਰ ਖਰਚਿਆਂ ਵਾਲੇ ਬੰਨੇ ਆਉਣੇ ਆ, ਸਭ ਤੋਂ ਪਹਿਲੇ ਨੰਬਰ ਤੇ ਝੋਨੇ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ 600 ਰੁਪਈਆ ਪਨੀਰੀ ਬੀਜਣ ਤੇ ਆਪਣਾ ਖਰਚਾ ਹੋ ਜਾਂਦਾ ਹੈ। ਬੀਜਣ ਤੋਂ ਲੈ ਕੇ ਉਹਨੂੰ ਪੁੱਟ ਕੇ ਲਾਉਣ ਤੱਕ 600 ਰੁਪਈਆ ਇੱਕ ਕਿੱਲੇ ਦੀ ਪਨੀਰੀ ਜਿਹੜੀ ਹੈ ਖਰਚਾ ਲਗਭਗ ਖਾ ਜਾਂਦੀ ਹੈ।
500 ਰੁਪਈਆ ਜ਼ਮੀਨ ਵਾਹੁਣ ਨੂੰ ਲੱਗ ਜਾਂਦਾ ਹੈ ਜਦੋਂ ਆਪਾਂ ਸੁੱਕੀਆਂ ਜ਼ਮੀਨਾਂ ਵਾਹੁੰਦੇ ਹਾਂ। 1000 ਕੁ ਰੁਪਈਆ ਕੱਦੂ ਕਰਨ ਤੇ ਲੱਗ ਜਾਂਦਾ ਹੈ। 4000 ਰੁਪਈਆ ਆਮ ਜਿਹੜੀ ਲਵਾਈ ਚੱਲਦੀ ਏ, ਕਈ ਇਲਾਕਿਆਂ ਦੇ ਵਿੱਚ ਜ਼ਿਆਦੀ ਵੀ ਏ, ਕਈਆਂ ਦੇ ਵਿੱਚ ਘੱਟ ਵੀ ਏ, ਆਪਾਂ 4000 ਹੀ ਲੈ ਕੇ ਚੱਲਦੇ ਹਾਂ। ਇਹਦੇ ਤੋਂ ਬਾਅਦ ਦੇ ਵਿੱਚ 500 ਰੁਪਈਏ ਦਾ ਆਪਣਾ ਨਦੀਨ ਨਾਸ਼ਕ ਕਿੱਲੇ ਦੇ ਵਿੱਚ ਪੈ ਜਾਂਦਾ ਹੈ। ਨਾਲ ਦੀ ਨਾਲ 800 ਰੁਪਈਏ ਦੀ ਆਪਾਂ ਜੇਕਰ ਅੱਧੀ ਬੋਰੀ ਪੋਟਾਸ਼ ਦੀ ਪਾਉਂਦੇ ਹਾਂ ਤਾਂ ਆਪਣੀ 800 ਰੁਪਈਏ ਦੀ ਅੱਧੀ ਬੋਰੀ ਜਿਹੜੀ ਪੋਟਾਸ਼ ਦੀ ਪੈ ਜਾਂਦੀ ਏ। ਠੇਕੇ ਵਾਲੀਆਂ ਜ਼ਮੀਨਾਂ ਦੇ ਵਿੱਚ DAP ਜ਼ਰੂਰ ਜ਼ਿਮੀਂਦਾਰ ਪਾਉਂਦੇ ਨੇ, ਫਾਇਦਾ ਹੋਵੇ ਜਾਂ ਨਾ ਹੋਵੇ ਪਰ ਪਾਉਂਦੇ ਜ਼ਰੂਰ ਨੇ। ਜੇਕਰ ਡਾਈ ਅੱਧੀ ਬੋਰੀ ਵੀ ਪਾਈ ਜਾਂਦੀ ਏ ਤਾਂ 600 ਰੁਪਈਏ ਦੀ ਲਗਭਗ ਪੈਂਦੀ ਏ। ਇਹਦੇ ਤੋਂ ਬਾਅਦ ਦੇ ਵਿੱਚ 1000 ਕੁ ਰੁਪਈਏ ਦੀ ਯੂਰੀਆ ਪੈ ਜਾਂਦੀ ਏ ਇੱਕ ਕਿੱਲੇ ਦੇ ਵਿੱਚ। 2000 ਰੁਪਈਏ ਦੀ ਤੁਸੀਂ ਕਲੋਰੋ ਲਾ ਲਓ ਜਾਂ ਫਰਟੇਰਾ ਲਾ ਲਓ ਜਾਂ ਬਾਇਓ ਵਗੈਰਾ ਜਿਹੜੇ ਜ਼ਿਮੀਂਦਾਰ ਪਾਉਂਦੇ ਨੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਲਗਭਗ 2000 ਦਾ ਉਹ ਜਿਹੜਾ ਆਪਣਾ ਖਰਚਾ ਆ ਜਾਂਦਾ ਹੈ। ਇਹਦੇ ਤੋਂ ਬਾਅਦ ਦੇ ਵਿੱਚ 900 ਕੁ ਰੁਪਈਏ ਦੀ ਆਪਣੀ ਜ਼ਿੰਕ ਪੈ ਜਾਂਦੀ ਹੈ ਇੱਕ ਕਿੱਲੇ ਦੇ ਵਿੱਚ, ਤੇ ਤੁਹਾਡੇ ਝੋਨੇ ਦਾ ਜਿਹੜਾ ਇੰਨਾ ਕੁ ਖਰਚਾ ਹੈ ਪੂਰਾ ਹੋ ਜਾਂਦਾ ਹੈ ਬੂਟਾ ਵੱਜਣ ਤੱਕ, ਜੇਕਰ ਤੁਸੀਂ ਹੋਰ ਕੁਝ ਇਹਦੇ ਵਿੱਚ ਨਹੀਂ ਪਾਉਂਦੇ ਇਹਨਾਂ ਚੀਜ਼ਾਂ ਤੋਂ ਇਲਾਵਾ। ਇਹਦੇ ਤੋਂ ਬਾਅਦ ਦੇ ਵਿੱਚ ਫੰਗੀਸਾਈਡ ਤੇ ਗੱਲ ਆ ਜਾਂਦੀ ਹੈ। ਫੰਗੀਸਾਈਡ ਤੇ ਲਗਭਗ ਆਪਣਾ 1800 ਰੁਪਈਆ ਖਰਚਾ ਇੱਕ ਕਿੱਲੇ ਦੇ ਉੱਤੇ ਆ ਜਾਂਦਾ ਹੈ ਜੇਕਰ ਤੁਸੀਂ ਚੰਗਾ ਫੰਗੀਸਾਈਡ ਕਰਦੇ ਹੋ। ਨਾਲ ਦੀ ਨਾਲ ਸੁੰਡੀ ਵਾਲੀ ਜਾਂ ਤੇਲੇ ਵਾਲੀ ਜੇਕਰ ਸਪਰੇਅ ਦੋਵੇਂ ਤੁਸੀਂ ਕਰਦੇ ਹੋ ਤਾਂ 2500 ਰੁਪਈਆ ਇਹਨਾਂ ਦਾ ਖਰਚਾ ਆ ਜਾਂਦਾ ਹੈ ਤੇ ਆਪਣਾ ਕੰਮ ਜਿਹੜਾ ਸੰਪੂਰਨ ਹੋ ਜਾਂਦਾ ਹੈ ਜੇਕਰ ਇਹਨਾਂ ਚੀਜ਼ਾਂ ਤੋਂ ਇਲਾਵਾ ਤੁਸੀਂ ਹੋਰ ਕੋਈ ਵੀ ਸਪਰੇਅ ਨਹੀਂ ਕਰਦੇ। ਇਹਦੇ ਤੋਂ ਬਾਅਦ ਦੇ ਵਿੱਚ 3000 ਰੁਪਈਆ ਜਿਹੜਾ ਝੋਨੇ ਦੀ ਵਢਾਈ ਦਾ ਖਰਚਾ ਚੱਲਦਾ ਹੈ ਤੇ 500 ਰੁਪਈਆ ਆਪਾਂ ਲਾ ਲੈਂਦੇ ਹਾਂ ਮੰਡੀ ਦੇ ਵਿੱਚ ਖੜਨ ਦਾ ਤੇਲ ਖਰਚਾ। ਇਹ ਦੋਸਤੋ ਕੁੱਲ ਮਿਲਾ ਕੇ ਤੁਹਾਡਾ 17,500 ਰੁਪਈਆ ਜਿਹੜਾ ਬਣਦਾ ਇੱਕ ਕਿੱਲੇ ਦੇ ਉੱਤੇ ਖਰਚਾ ਝੋਨੇ ਨੂੰ ਪਾਲਣ ਤੋਂ ਲੈ ਕੇ ਮੰਡੀ ਖੜਨ ਤੱਕ, ਜੇਕਰ ਇੰਨੀਆਂ ਹੀ ਚੀਜ਼ਾਂ ਤੁਸੀਂ ਕਰਦੇ ਹੋ, ਜ਼ਮੀਨ ਦੇ ਵਿੱਚ ਤੁਹਾਨੂੰ ਹੋਰ ਕੁਝ ਪਾਉਣ ਦੀ ਲੋੜ ਨਹੀਂ ਪੈਂਦੀ। ਇਹਦੇ ਤੋਂ ਬਾਅਦ ਦੇ ਵਿੱਚ ਕਣਕ ਦੀ ਜੇਕਰ ਆਪਾਂ ਗੱਲ ਕਰ ਲਈਏ, ਕਣਕ ਬੀਜਣ ਤੇ ਸਭ ਤੋਂ ਪਹਿਲੇ ਨੰਬਰ ਤੇ 1200 ਰੁਪਈਏ ਦਾ ਤੁਹਾਡਾ ਬੀਜ ਹੋ ਗਿਆ ਇੱਕ ਕਿੱਲੇ ਦਾ। ਤੁਸੀਂ ਘਰ ਦਾ ਪਾਉਂਦੇ ਹੋ ਜਾਂ ਮੁੱਲ ਦਾ ਪਾਉਂਦੇ ਹੋ, ਲਗਭਗ ਇੱਕੋ ਹੀ ਰੇਟ ਦਾ ਆਪਾਂ ਲਾਵਾਂਗੇ, ਉੱਥੇ ਤੱਕ ਹੀ ਆਪਾਂ ਨੂੰ ਪੈਂਦਾ ਹੈ। 1250 ਰੁਪਏ ਦੀ ਆਪਾਂ ਨੂੰ ਡਾਈ ਜਿਹੜੀ ਪਾਉਣੀ ਪੈਣੀ ਹੈ ਜ਼ਰੂਰ ਨਾਲ ਬੀਜਣ ਲੱਗਿਆਂ। 2000 ਰੁਪਈਆ ਆਪਣਾ ਬੀਜਣ ਤੇ ਖਰਚਾ ਆ ਜਾਂਦਾ ਹੈ ਕਣਕ। 1000 ਰੁਪਈਏ ਦੀ ਆਪਾਂ ਯੂਰੀਆ ਲਾ ਲੈਂਦੇ ਹਾਂ, 300 ਰੁਪਈਏ ਦੀ ਆਪਾਂ ਸਲਫਰ ਜਿਹੜੀ ਕਣਕ ਨੂੰ ਪਾਉਣੀ ਪੈਂਦੀ ਹੈ ਜ਼ਿਆਦਾਤਰ ਜ਼ਮੀਨਾਂ ਦੇ ਵਿੱਚ ਜਿੱਥੇ ਪੀਲਾਪਣ ਆਉਂਦਾ ਹੈ। ਤੇ ਇਹਦੇ ਤੋਂ ਬਾਅਦ ਦੇ ਵਿੱਚ ਤੁਹਾਡਾ 1500 ਰੁਪਈਏ ਦਾ ਜਿਹੜਾ ਨਦੀਨ ਨਾਸ਼ਕ ਇੱਕ ਕਿੱਲੇ ਦੇ ਵਿੱਚ ਲੱਗ ਜਾਂਦਾ ਹੈ ਗੁੱਲੀ ਡੰਡੇ ਨੂੰ ਕੰਟਰੋਲ ਕਰਨ ਦੇ ਵਾਸਤੇ। ਇਹਨਾਂ ਚੀਜ਼ਾਂ ਤੋਂ ਇਲਾਵਾ ਜੇਕਰ ਤੁਸੀਂ ਹੋਰ ਕੋਈ ਸਪਰੇਅ ਨਹੀਂ ਕਰਦੇ ਤਾਂ 1500 ਰੁਪਈਆ ਜਿਹੜਾ ਫੋਟ ਕਰਾਉਣ ਵਾਲੀਆਂ ਚੀਜ਼ਾਂ ਜਿਹੜੀਆਂ ਤੁਸੀਂ ਪਾਉਂਦੇ ਹੋ, ਬਾਇਓ ਹੋ ਗਈ ਜਾਂ ਕੁਝ ਹੋਰ ਹੋ ਗਿਆ, ਉਹਨਾਂ ਦਾ ਆਪਾਂ ਲਾ ਲੈਂਦੇ ਹਾਂ। 800 ਰੁਪਈਏ ਦਾ ਫੰਗੀਸਾਈਡ ਕਣਕ ਦੇ ਉੱਤੇ ਆਪਾਂ ਇੱਕ ਕਰ ਦਿੰਦੇ ਨੇ ਆਮ ਜਿਹੜੇ ਜ਼ਿਮੀਂਦਾਰ, ਜੇਕਰ ਤੁਸੀਂ ਨਾਰਮਲ ਫੰਗੀਸਾਈਡ ਵੀ ਕਰਦੇ ਹੋ। ਇਹਦੇ ਤੋਂ ਬਾਅਦ ਦੇ ਵਿੱਚ ਫਿਰ 1300 ਰੁਪਈਆ ਆਮ ਸਾਰੇ ਇਲਾਕਿਆਂ ਦੇ ਵਿੱਚ 1200-1300 ਰੁਪਈਆ, ਕਈਆਂ ਥਾਵਾਂ ਤੇ 1400 ਵੀ ਚੱਲਦਾ ਹੈ, ਆਪਾਂ 1300 ਹੀ ਲਾਉਂਦੇ ਹਾਂ। ਕੰਬਾਈਨ ਦੀ ਕਟਾਈ ਦਾ ਜਿਹੜਾ ਰੇਟ ਚੱਲਦਾ ਹੈ ਆਪਾਂ 1300 ਰੁਪਈਆ ਲਾ ਲੈਂਦੇ ਹਾਂ।
ਤੇ 500 ਰੁਪਈਆ ਆਪਾਂ ਕਣਕ ਦਾ ਲਾ ਲੈਂਦੇ ਹਾਂ ਮੰਡੀ ਖੜਨ ਦਾ ਜਿਹੜਾ ਤੇਲ ਖਰਚਾ। ਇਹ ਲਗਭਗ ਤੁਹਾਡਾ 10,500 ਰੁਪਈਆ ਬਣ ਜਾਊਗਾ, ਜਿਹੜਾ ਇੱਕ ਕਿੱਲੇ ਦੇ ਉੱਤੇ ਕਣਕ ਬੀਜਣ ਤੋਂ ਲੈ ਕੇ ਮੰਡੀ ਖੜਨ ਤੱਕ ਤੁਹਾਡਾ ਖਰਚਾ ਜਿਹੜਾ ਆਵੇਗਾ। ਇਹਨਾਂ ਤੋਂ ਇਲਾਵਾ, ਇਸ ਖਰਚੇ ਤੋਂ ਇਲਾਵਾ ਜੇਕਰ ਇੱਕ ਸਾਲ ਦੇ ਵਿੱਚ ਜ਼ਰੂਰ ਲਾਜ਼ਮੀ ਮੋਟਰ ਇੱਕ ਵਾਰ ਤਾਂ ਸੜਦੀ ਹੀ ਸੜਦੀ ਏ, ਜੇ ਆਪਾਂ 2000 ਰੁਪਈਆ ਉਹਦਾ ਵੀ ਪਾਉਂਦੇ ਹਾਂ ਤਾਂ ਇਹ ਸਾਰੇ ਜਿਹੜੇ ਖਰਚੇ ਨੇ ਮਿਲਾ ਕੇ 30,000 ਰੁਪਈਆ ਤੁਹਾਡਾ ਇੱਕ ਕਿੱਲੇ ਦਾ ਬਣਦਾ ਏ। 70,000 ਨੂੰ ਤੁਸੀਂ ਜ਼ਮੀਨ ਠੇਕੇ ਤੇ ਲਈ ਸੀ, 30,000 ਰੁਪਈਆ ਜਿਹੜਾ ਤੁਹਾਡਾ ਇਹ ਖਰਚਾ ਬਣ ਗਿਆ ਤੇ 70,000 ਦਾ ਅੱਧ ਬਣਦਾ ਹੈ 35,000 ਰੁਪਈਆ, ਜਿਹੜਾ ਤੁਸੀਂ ਉਸ ਜ਼ਮੀਨ ਦੇ ਮਾਲਕ ਨੂੰ ਦਿੱਤਾ ਸੀ। ਜਦੋਂ ਤੁਸੀਂ ਜ਼ਮੀਨ ਵਾਹੁਣੀ ਸੀ ਉਦੋਂ ਠੇਕਾ ਤਾਂ ਆਪਾਂ ਪਹਿਲਾਂ ਹੀ ਦੇ ਦਿੱਤਾ ਸੀ, ਝੋਨਾ ਆਇਆ ਹੈ 6 ਮਹੀਨੇ ਬਾਅਦ ਦੇ ਵਿੱਚ ਜਾ ਕੇ, ਤਾਂ ਉਸ 35,000 ਦਾ ਜਿਹੜਾ ਵਿਆਜ ਬਣਦਾ ਹੈ 2 ਰੁਪਈਏ ਸੈਂਕੜੇ ਦੇ ਹਿਸਾਬ ਦੇ ਨਾਲ 2100 ਰੁਪਈਆ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਲਗਭਗ 32,100 ਰੁਪਈਆ ਤੁਹਾਡਾ ਖਰਚਾ ਬਣਦਾ ਹੈ ਜਿਹੜਾ ਕਣਕ ਝੋਨੇ ਦੇ ਉੱਤੇ ਆ ਜਾਂਦਾ ਹੈ। ਆਪਾਂ ਨੂੰ ਜਿਹੜੀ ਕਮਾਈ ਹੋਈ ਸੀ 1,07,184 ਰੁਪਈਏ, ਉਹਦੇ ਵਿੱਚੋਂ 32,100 ਰੁਪਈਆ ਜੇ ਆਪਾਂ ਕੱਢ ਦਿੰਨੇ ਆ ਤਾਂ ਤੁਹਾਡੇ ਪਿੱਛੇ ਬਚਦੇ ਨੇ 75,084 ਰੁਪਈਏ। 70,000 ਆਪਾਂ ਠੇਕਾ ਦੇ ਦਿੱਤਾ ਤਾਂ ਇੱਕ ਕਿੱਲੇ ਦੇ ਵਿੱਚੋਂ 5,084 ਰੁਪਈਏ ਤੁਹਾਨੂੰ ਬਚਦੇ ਨੇ ਸਾਰਾ ਖਰਚਾ ਕੱਢਣ ਤੋਂ ਬਾਅਦ ਦੇ ਵਿੱਚ, ਜਿਹੜੀ ਤੁਹਾਨੂੰ ਬਚਤ ਹੋ ਗਈ ਏ। ਪਰ ਉਹ ਜਿਹੜੇ ਜ਼ਿਮੀਂਦਾਰ ਜਿਨ੍ਹਾਂ ਦੀਆਂ ਕਣਕਾਂ ਇਸ ਵਾਰੀ ਗੜਿਆਂ ਨੇ ਬਿਲਕੁਲ ਮਾਰ ਦਿੱਤੀਆਂ ਨੇ, ਉਹਨਾਂ ਨੂੰ ਤਾਂ ਸਾਰਾ ਸਾਰਾ ਹੀ ਪੱਲਿਓਂ ਪੈ ਗਿਆ ਹੈ, ਤੁਸੀਂ ਜਾਣਦੇ ਹੋ। 5000 ਕਮਾਉਣ ਦੇ ਬਦਲੇ ਆਪਾਂ 1,07,000 ਰੁਪਈਏ ਦਾ ਰਿਸਕ ਲੈਂਦੇ ਹਾਂ, ਜਿਹੜਾ ਸਭ ਤੋਂ ਜ਼ਿਆਦਾ ਵੱਡੀ ਗੱਲ ਹੈ। ਜਿਹੜੇ ਜ਼ਿਮੀਂਦਾਰ ਇਸ ਵਾਰ ਜਿਨ੍ਹਾਂ ਦੀਆਂ ਕਣਕਾਂ ਮਰ ਗਈਆਂ ਨੇ, ਜਿਨ੍ਹਾਂ ਦੇ ਝੋਨੇ ਖਰਾਬ ਹੋ ਗਏ ਸੀ, ਉਹਨਾਂ ਦੇ ਸਾਰੇ ਸਾਰੇ ਪੈਸੇ ਜਾਂਦੇ ਰਹੇ ਨੇ। ਆਪਾਂ ਕਮਾਈ ਕਿੰਨੀ ਕਰਨੀ ਸੀ? 5000 ਰੁਪਈਆ ਸਿਰਫ। ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੇ ਖਰਚੇ ਨੇ, ਇਹਨਾਂ ਦੇ ਵਿੱਚ ਕੋਈ ਤੁਹਾਡਾ ਰੋਟੀ ਪਾਣੀ ਦਾ ਖਰਚਾ, ਕੋਈ ਤੁਹਾਡੇ ਮੋਟਰਸਾਈਕਲ ਦੇ ਤੇਲ ਦਾ ਖਰਚਾ, ਕੋਈ ਤੁਹਾਡੀ ਆਪਣੀ ਲੇਬਰ ਜਾਂ ਕੋਈ ਝੋਨੇ ਦੇ ਵਿੱਚ ਬੂਟੇ ਮਰ ਗਏ ਉਹਨਾਂ ਦੀ ਲੇਬਰ, ਕਿਸੇ ਵੀ ਤਰ੍ਹਾਂ ਦੀ ਕੋਈ ਲੇਬਰ ਇਹਦੇ ਵਿੱਚ ਨਹੀਂ ਜੋੜੀ ਗਈ। ਹੁਣ ਮੰਨ ਕੇ ਚੱਲੋ ਜੇਕਰ ਕੋਈ ਜ਼ਿਮੀਂਦਾਰ 5 ਕਿੱਲੇ ਲੈ ਕੇ ਠੇਕੇ ਤੇ 70,000 ਰੁਪਈਏ ਨੂੰ ਤੇ ਆਪਣਾ ਗੁਜ਼ਾਰਾ ਚਲਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨੂੰ ਕੀ ਬਚਣਗੇ ਮਹੀਨੇ ਦੇ? 5000 ਰੁਪਈਆ ਜੇਕਰ ਇੱਕ ਕਿੱਲੇ ਦੇ ਵਿੱਚੋਂ ਬਚਦਾ ਹੈ ਤਾਂ ਪੰਜਾਂ ਕਿੱਲਿਆਂ ਦੇ ਵਿੱਚੋਂ 25,000 ਬਚ ਜਾਊਗਾ। ਉਹਨੂੰ ਜੇਕਰ ਆਪਾਂ 12 ਮਹੀਨਿਆਂ ਦੇ ਵਿੱਚ ਵੰਡਦੇ ਹਾਂ ਕਿ ਆਪਾਂ ਨੂੰ ਇੱਕ ਮਹੀਨੇ ਦੀ ਤਨਖਾਹ ਜਿਹੜੀ ਕਿੰਨੀ ਬਣਦੀ ਏ, ਤਾਂ ਤੁਹਾਡੇ ਬਣਦੇ ਨੇ 2083 ਰੁਪਈਏ। 2083 ਰੁਪਈਏ ਮਹੀਨੇ ਦੀ ਤਨਖਾਹ ਦੇ ਉੱਤੇ ਤੁਸੀਂ ਉਸ ਜ਼ਿਮੀਂਦਾਰ ਦਾ ਕੰਮ ਕਰਦੇ ਹੋ ਜਿਹਨੇ ਤੁਹਾਨੂੰ ਠੇਕੇ ਤੇ ਜ਼ਮੀਨ ਦਿੱਤੀ ਏ। ਜੇਕਰ 10 ਕਿੱਲੇ ਵੀ ਜ਼ਮੀਨ ਤੁਸੀਂ ਰੱਖ ਲੈਂਦੇ ਹੋ ਤਾਂ 4000 ਰੁਪਈਆ ਇੱਕ ਮਹੀਨੇ ਦਾ ਤੁਹਾਨੂੰ ਹੋ ਗਿਆ। 4000 ਰੁਪਈਆ ਮੈਨੂੰ ਦੱਸੋ ਕਿ ਜੇਕਰ ਇੱਕ ਲੇਬਰ ਵਾਲਾ ਵੀ ਜ਼ਿਮੀਂਦਾਰ ਆਪਣੇ ਨਾਲ ਬੰਦਾ ਰੱਖਦਾ ਹੈ ਤਾਂ ਉਹਨੂੰ ਵੀ ਇਹ 10,000 ਰੁਪਈਆ ਪ੍ਰਤੀ ਮਹੀਨੇ ਦੇ ਹਿਸਾਬ ਦੇ ਨਾਲ ਆਪਾਂ ਨੂੰ ਦੇਣਾ ਪੈਂਦਾ ਹੈ। 10,000 ਰੁਪਈਏ ਤੋਂ ਘੱਟ ਤਾਂ ਉਹ ਵੀ ਨਹੀਂ ਰਹਿੰਦੇ। ਤੇ ਆਪਾਂ ਕਿੰਨੇ ਪੈਸਿਆਂ ਦੇ ਵਿੱਚ ਰਹਿੰਦੇ ਹਾਂ? 4000 ਰੁਪਈਏ ਦੇ ਵਿੱਚ। ਜੇਕਰ 10 ਕਿੱਲੇ ਠੇਕੇ ਤੇ ਲੈਂਦੇ ਹੋ ਤਾਂ 4000 ਰੁਪਈਆ ਤੁਹਾਨੂੰ ਮਹੀਨੇ ਦੀ ਕਮਾਈ ਬਣਦੀ ਏ। ਤੁਸੀਂ ਆਪੇ ਸੋਚ ਕੇ ਵੇਖ ਲਿਓ ਜੇ। ਤੇ ਜਿਹੜੇ ਜ਼ਿਮੀਂਦਾਰ 85-85 ਹਜ਼ਾਰ ਰੁਪਈਏ ਨੂੰ ਲਈ ਜਾਂਦੇ ਨੇ, ਉਹ ਤਾਂ ਫਿਰ ਤੁਸੀਂ ਆਪੇ ਹਿਸਾਬ ਲਾ ਲਓ ਕਿ ਉਹਨਾਂ ਨੂੰ ਕੀ ਬਚਦਾ ਹੋਣਾ ਹੈ। ਸੋ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਮਕਸਦ ਇਹ ਹੈ ਕਿ ਆਪਾਂ ਇਸ ਸਾਲ ਪਿਛਲੇ ਸੀਜ਼ਨ ਦੇ ਨਾਲੋਂ ਵੀ ਜ਼ਿਆਦਾ ਠੇਕੇ ਵਧਾ ਚੜ੍ਹਾ ਕੇ ਚੁੱਕੀ ਜਾਂਦੇ ਹਾਂ, ਪਰ ਰਿਸਕ ਬਹੁਤ ਵੱਡਾ ਹੈ। ਆਪਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਧਿਆਨ ਮਾਰਨਾ ਚਾਹੀਦਾ ਹੈ, ਆਪਾਂ ਨੂੰ ਹਿਸਾਬ ਕਿਤਾਬ ਕਰਕੇ ਵੇਖਣਾ ਚਾਹੀਦਾ ਹੈ ਕਿ ਆਪਾਂ ਨੂੰ ਕੀ ਬਚਦਾ ਹੈ, ਕੀ ਨਹੀਂ ਬਚਦਾ। ਇਹ ਨਹੀਂ ਹੈ ਕਿ ਦੂਸਰੇ ਨੇ ਇੰਨਾ ਰੇਟ ਲਾਇਆ ਹੈ ਤੇ ਮੈਂ ਜ਼ਰੂਰ ਉਹਦੇ ਨਾਲੋਂ ਚੜ੍ਹ ਕੇ ਹੀ ਜ਼ਮੀਨ ਜਿਹੜੀ ਠੇਕੇ ਤੇ ਲੈਣੀ ਹੈ। ਇਹ ਜਿਹੜੀਆਂ ਚੀਜ਼ਾਂ ਨੇ ਆਪਾਂ ਨੂੰ ਹੇਠਾਂ ਲੈ ਕੇ ਆਉਂਦੀਆਂ ਨੇ, ਆਪਾਂ ਨੂੰ ਥੱਲੇ ਸੁੱਟ ਦਿੰਦੀਆਂ ਨੇ। ਜੇਕਰ ਕੁਦਰਤੀ ਮਾਰ ਪੈ ਜਾਂਦੀ ਏ ਤਾਂ ਉਦੋਂ ਫਿਰ ਠੇਕੇ ਵਾਲੇ ਬਿਲਕੁਲ ਰਗੜੇ ਜਾਂਦੇ ਨੇ। ਸੋ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਆਪਣੇ ਭੈਣਾਂ ਭਰਾਵਾਂ ਦੇ ਨਾਲ, ਹੋਰ ਰਿਸ਼ਤੇਦਾਰਾਂ ਦੇ ਨਾਲ ਜ਼ਰੂਰ ਸ਼ੇਅਰ ਵੀ ਕਰਿਓ ਜੇ। ਵੇਖਣ ਤੋਂ ਬਾਅਦ ਦੇ ਵਿੱਚ ਵੇਖਣ ਲਈ ਤੇ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।